ਇਹ ਬਠਿੰਡਾ ਇਹ ਕਿਸੇ ਗੱਲ ਦੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰੂਗਾ।
ਸਿਰਫ ਟ੍ਰੇਲਰ ਹੈ, ਇਹ ਤੋਂ ਬਾਅਦ ਧੱਕਾ ਹੋਇਆ, ਫਿਲਮ ਉਦੋਂ ਦਿਖਾਵਾਂਗੇ।
ਮੈਡਮ, ਗੱਲ ਇਹ ਨਹੀਂ ਹੋਣੀ ਚਾਹੀਦੀ ਕਿ ਟੋ ਵੈਨਾਂ ਵਾਲਾ ਮਸਲਾ ਅੱਜ ਅਸੀਂ ਇਹਨਾਂ ਦਾ ਹੱਲ ਕਰਤਾ ਤੇ ਨਵੇਂ ਕਿਸੇ ਪਾਸਿਓਂ ਗੇੜ ਪਾ ਲਈਏ। ਮੈਡਮ, ਤੁਸੀਂ ਲੋਕਾਂ ਦੇ ਬੈਠਿਆਂ ਦਾ ਰਿਐਕਸ਼ਨ ਸਮਝ ਹੀ ਗਏ ਹੋਵੋਗੇ, ਗੱਲ ਪੂਰੀ ਵੀ ਨਹੀਂ ਕਰਨ ਦਿੱਤੀ। ਜਿਹੜੇ ਸਾਡੇ ਵਪਾਰ ਫੇਲ ਕੀਤੇ ਗਏ ਆ, ਜਿਹੜਾ ਕੋਈ ਆਪਦੇ ਪਰਿਵਾਰ ਦੇ ਨਾਲ ਬਾਜ਼ਾਰਾਂ ਵਿੱਚ ਗੇੜਾ ਕੱਢਣ ਆਇਆ ਸੀ, ਉਹਨੂੰ ਜਲੀਲ ਕੀਤਾ ਗਿਆ, ਉਹਨਾਂ ਦੀਆਂ ਕੁੱਟਾਂ ਮਾਰਾਂ ਤੱਕ ਹੋਈਆਂ। ਇਹ ਉਹਨਾਂ ਸਤਾਏ ਹੋਏ ਬੰਦਿਆਂ ਦਾ ਇਕੱਠ ਹੈ। ਜਿਹੜਾ ਕੋਈ ਆਪਦੇ ਵੱਡੇ ਬਜ਼ੁਰਗ ਦੀ ਦਵਾਈ ਲੈਣ ਆਇਆ ਸੀ, ਘਰੇ ਬਿਮਾਰ ਪਏ ਦੀ ਦਵਾਈ ਲੈਣ ਆਇਆ ਸੀ, ਦਵਾਈ ਲੈਣ ਲੱਗਿਆ, ਪਿੱਛੋਂ ਪਤਾ ਲੱਗਿਆ ਉਹਦਾ ਵਹੀਕਲ ਚੱਕਿਆ ਗਿਆ। ਇਹ ਉਹ ਸਤਾਏ ਵੇ ਲੋਕਾਂ ਦਾ ਇਕੱਠ ਹੈ।
ਵਿਸ਼ੇਸ਼ ਤੌਰ ਤੇ ਇਹ ਏਜੰਡਾ ਮੀਟਿੰਗ ਵਿੱਚ ਰੱਖਿਆ ਗਿਆ ਹੈ। ਜੋ ਹਾਊਸ ਦੇ ਸਾਰੇ ਜਣੇ, ਤੁਹਾਡੇ ਸਾਰਿਆਂ ਦੇ ਨੁਮਾਇੰਦੇ ਨੇ, ਉਹ ਡਿਸਾਈਡ ਕਰਨਗੇ, ਉਸੇ ਤਰ੍ਹਾਂ ਇਹ ਕਾਰਵਾਈ ਹੋ ਜਾਏਗੀ।
ਇਹ ਫੈਸਲਾ ਤੇਈ ਤਰੀਕ ਨੂੰ ਵਪਾਰੀਆਂ ਦੇ ਹੱਕ 'ਚ, ਸਾਡੇ ਭਰਾਵਾਂ ਦੇ ਹੱਕ 'ਚ ਨਾ ਹੋਇਆ, ਇਨਸਾਨੀਅਤ ਦੇ ਹੱਕ 'ਚ ਨਾ ਹੋਇਆ, ਤਾਂ ਅਸੀਂ ਭੁੱਖ ਹੜਤਾਲ ਤੇ ਬੈਠਣ ਤੋਂ ਬਾਅਦ ਮਰਨ ਵਰਤ ਤੱਕ ਵੀ ਬੈਠਾਂਗੇ।
ਜਿਵੇਂ ਕਿ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਇਹ ਬਠਿੰਡੇ ਦੇ ਵਪਾਰੀਆਂ ਦਾ ਇਕੱਠ ਨਹੀਂ, ਇਹ ਪੂਰੇ ਬਠਿੰਡੇ ਸ਼ਹਿਰ ਦਾ ਇਕੱਠ ਹੈ। ਜਿਹੜੇ ਆਮ ਲੋਕ ਟੋ ਵੈਨਾਂ ਵੱਲੋਂ ਨਗਰ ਨਿਗਮ ਬਠਿੰਡਾ ਦੀ ਮਿਲੀ ਭੁਗਤ ਦੇ ਨਾਲ ਤਪਾਏ ਗਏ ਹੈ, ਜਿਹੜੇ ਸਾਡੇ ਵਪਾਰ ਫੇਲ ਕੀਤੇ ਗਏ ਆ, ਜਿਹੜਾ ਕੋਈ ਆਪਦੇ ਵੱਡੇ ਬਜ਼ੁਰਗ ਦੀ ਦਵਾਈ ਲੈਣ ਆਇਆ ਸੀ, ਘਰੇ ਬਿਮਾਰ ਪਏ ਦੀ ਦਵਾਈ ਲੈਣ ਆਇਆ ਸੀ, ਦਵਾਈ ਲੈਣ ਲੱਗਿਆ, ਪਿੱਛੋਂ ਪਤਾ ਲੱਗਿਆ ਉਹਦਾ ਵਹੀਕਲ ਚੱਕਿਆ ਗਿਆ। ਇਹ ਉਹ ਸਤਾਏ ਵੇ ਲੋਕਾਂ ਦਾ ਇਕੱਠ ਹੈ। ਜਿਹੜਾ ਕੋਈ ਆਪਦੇ ਪਰਿਵਾਰ ਦੇ ਨਾਲ ਬਾਜ਼ਾਰਾਂ ਵਿੱਚ ਗੇੜਾ ਕੱਢਣ ਆਇਆ ਸੀ, ਉਹਨੂੰ ਸਤਾਇਆ ਗਿਆ, ਉਹਨੂੰ ਜਲੀਲ ਕੀਤਾ ਗਿਆ, ਉਹਨਾਂ ਦੀਆਂ ਕੁੱਟਾਂ ਮਾਰਾਂ ਤੱਕ ਹੋਈਆਂ। ਇਹ ਉਹਨਾਂ ਸਤਾਏ ਹੋਏ ਬੰਦਿਆਂ ਦਾ ਇਕੱਠ ਹੈ। ਸਾਡੇ ਵਿੱਚ ਐਸਡੀਐਮ ਮੈਡਮ ਆਏ ਨੇ। ਮੈਡਮ, ਗੱਲ ਇਹ ਨਹੀਂ ਹੋਣੀ ਚਾਹੀਦੀ ਕਿ ਟੋ ਵੈਨਾਂ ਵਾਲਾ ਮਸਲਾ ਅੱਜ ਅਸੀਂ ਇਹਨਾਂ ਦਾ ਹੱਲ ਕਰਤਾ ਤੇ ਨਵੇਂ ਕਿਸੇ ਪਾਸਿਓਂ ਗੇੜ ਪਾ ਲਈਏ। ਮੈਡਮ, ਤੁਸੀਂ ਲੋਕਾਂ ਦੇ ਬੈਠਿਆਂ ਦਾ ਰਿਐਕਸ਼ਨ ਸਮਝ ਹੀ ਗਏ ਹੋਵੋਗੇ, ਗੱਲ ਪੂਰੀ ਵੀ ਨਹੀਂ ਕਰਨ ਦਿੱਤੀ। ਤਾਂ ਪ੍ਰਸ਼ਾਸਨ, ਸਰਕਾਰ ਇਸ ਗੱਲ ਲਈ ਮੈਂਟਲੀ ਪ੍ਰਪੇਅਰ ਰਵੇ ਕਿ ਇਹ ਬਠਿੰਡਾ ਇਹ ਕਿਸੇ ਗੱਲ ਦੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰੂਗਾ।
ਆਪਣੇ ਮੰਗ ਪੱਤਰ ਦੇ ਵਿੱਚ ਲਾਸਟ ਦੇ ਵਿੱਚ ਜਿਹੜਾ ਅੱਜ ਦਾ ਬੰਦ ਹੈ, ਉਹ ਸਾਫ਼-ਸਾਫ਼ ਲਿਖਿਆ ਹੈ ਡੀਸੀ ਸਾਹਿਬ ਨੂੰ ਵੀ, ਕਮਿਸ਼ਨਰ ਸਾਹਿਬ ਨੂੰ ਵੀ ਤੇ ਸੀਐਮ ਸਾਹਿਬ ਨੂੰ ਵੀ, ਵੀ ਉਹ ਸਿਰਫ ਟ੍ਰੇਲਰ ਹੈ, ਇਹ ਤੋਂ ਬਾਅਦ ਧੱਕਾ ਹੋਇਆ, ਫਿਲਮ ਉਦੋਂ ਦਿਖਾਵਾਂਗੇ।
ਇੱਥੋਂ ਪ੍ਰਸ਼ਾਸਨ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ, ਵਪਾਰੀ ਏਕਤਾ, ਵਪਾਰੀ ਏਕਤਾ, ਵਪਾਰੀ ਏਕਤਾ, ਬਠਿੰਡਾ ਸ਼ਹਿਰੀਆਂ ਦੀ ਏਕਤਾ, ਬਠਿੰਡਾ ਸ਼ਹਿਰੀਆਂ ਦੀ ਏਕਤਾ। ਪ੍ਰਸ਼ਾਸਨ ਨੂੰ ਇੱਕ ਗੱਲ ਕੰਨ ਖੋਲ ਕੇ ਸੁਣ ਲੈਣੀ ਚਾਹੀਦੀ ਹੈ। ਕੋਈ ਗੱਲ ਨਹੀਂ, ਖੜੇ ਆ ਦੋ ਮਿੰਟ, ਆਪਾਂ ਮਹੀਨਿਆਂ ਦੇ ਬਾਜ਼ਾਰਾਂ 'ਚ ਫਿਰਦੇ ਆ। ਮਨੀਸ਼ ਜੀ ਕੋਈ ਗੱਲ ਨਹੀਂ, ਮੈਡਮ ਵੀ ਆਪਣੀ ਚੋਂ ਹੀ ਨੇ, ਆਪਣੀ ਧੀ ਭੈਣ ਹੈ, ਕੋਈ ਗੱਲ ਨਹੀਂ। ਤਾਂ ਇਹ ਗੱਲ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਸਮਝ ਲੈਣੀ ਚਾਹੀਦੀ ਹੈ, ਜਿਹੜੇ ਬੰਦਿਆਂ ਨੇ, ਜਿਹੜੇ ਵਪਾਰੀਆਂ ਨੇ, ਜਿਹੜੇ ਸ਼ਹਿਰ ਵਾਸੀਆਂ ਨੇ ਇਸ ਐਜੀਟੇਸ਼ਨ ਦੇ ਵਿੱਚ ਸਹਿਯੋਗ ਕੀਤਾ, ਜੇ ਉਹਨਾਂ ਦੇ ਨਾਲ ਕਿਸੇ ਵੀ ਕਿਸਮ ਦੀ ਪ੍ਰਸ਼ਾਸਨ ਵੱਲੋਂ ਕਿੜ ਕੱਢੀ ਗਈ, ਜੇ ਕਿਸੇ ਦੀ ਕੋਈ ਬਿਲਡਿੰਗ ਢਾਉਣ ਪਹੁੰਚ ਗਿਆ, ਜੇ ਕਿਸੇ ਦੇ ਕੋਈ ਬਿਨਾਂ ਫਾਲਤੂ ਸੇਲ ਟੈਕਸ ਵਾਲਾ ਭੇਜਤਾ, ਜੇ ਕਿਸੇ ਨੂੰ ਹੋਰ ਤਰੀਕੇ ਨਾਲ ਕਾਨੂੰਨੀ ਤਰੀਕੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਪ੍ਰਸ਼ਾਸਨ ਤਿਆਰ ਰਹੇ। ਸਦਭਾਵਨਾ ਚੌਂਕ ਵਾਲਾ ਇਤਿਹਾਸ ਫਰੋਲ ਕੇ ਵੇਖ ਲਓ ਵੀ ਇੱਥੇ ਕੀ ਹੋਈ ਸੀ। ਮੈਂ ਉਹ ਗੱਲ ਦੁਹਰਾਉਣਾ ਨਹੀਂ ਚਾਹੁੰਦਾ। ਐਤਕੀ ਜਿਹੜਾ ਸਾਡਾ ਹੁਣ ਤੱਕ ਦਾ ਸੰਯਮ ਹੈ, ਸਾਡਾ ਸੰਯਮ ਇਹ ਹੈ, ਚਾਹੇ ਕੋਈ ਆਈਏਐਸ ਅਫਸਰ ਹੈ, ਚਾਹੇ ਆਈਪੀਐਸ ਹੈ, ਚਾਹੇ ਪੀਪੀਐਸ ਹੈ, ਚਾਹੇ ਪੀਸੀਐਸ ਹੈ, ਚਾਹੇ ਸਾਡਾ ਮੱਧਮ ਮੁਲਾਜ਼ਮ ਵਰਗ ਹੈ, ਚਾਹੇ ਸਰਕਾਰ ਹੈ, ਚਾਹੇ ਪਾਰਟੀਆਂ, ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਹੈ, ਇਹ ਸਾਡੇ ਭੈਣ ਭਰਾ ਨੇ, ਇਹ ਸਾਡੇ ਵਿੱਚੋਂ ਨੇ, ਇਹਨਾਂ ਦੀ ਵੀ ਇੱਜ਼ਤ ਬਰਾਬਰ ਹੈ, ਇਹਨਾਂ ਦੀਆਂ ਸੌ ਮਜਬੂਰੀਆਂ। ਇਹਨਾਂ ਗੱਲਾਂ ਨੂੰ ਜਿਹੜਾ ਅਸੀਂ ਧਿਆਨ 'ਚ ਰੱਖਿਆ, ਇਹ ਲਾਸਟ ਐਜੀਟੇਸ਼ਨ ਹੋਊਗੀ ਜਿਹ 'ਚ ਧਿਆਨ 'ਚ ਰੱਖਿਆ ਗਿਆ। ਐਦੂ ਗਾਂਹ ਅਫਸਰ ਸਾਹਿਬਾਨ ਜਿਹੜੇ ਪੋਲੀਟੀਕਲ ਬੰਦਿਆਂ ਦੇ ਹੱਥ ਦੀ ਕਠਪੁਤਲੀ ਬਣ ਜਾਂਦੇ ਆ, ਉਹ ਅੰਜਾਮ ਭੁਗਤਣ ਨੂੰ ਤਿਆਰ ਰਹਿਣ। ਤਾਂ ਮੈਂ ਜੈਨ ਸਾਹਿਬ ਨੂੰ ਕਹੂੰਗਾ ਪ੍ਰੋਗਰਾਮ ਨੂੰ ਅੱਗੇ ਵਧਾਈਏ। ਐਸਡੀਐਮ ਮੈਡਮ ਆਪਣੇ ਵਿੱਚ ਆਏ ਆ, ਇਹਨਾਂ ਦੇ ਵੀ ਵਿਚਾਰ ਲਵਾਂਗੇ, ਪਰ ਸਾਨੂੰ ਇੱਥੇ ਕੋਈ ਵੀ ਪ੍ਰੋਮਿਸ ਕਰਨ ਤੋਂ ਪਹਿਲਾਂ ਇੱਕ ਗੱਲ ਯਾਦ ਰੱਖਿਓ ਕਿ ਇਹ ਸ਼ੁਰੂਆਤ ਹੈ, ਇਹ ਐਂਡ ਨਹੀਂ, ਇਹ ਸ਼ੁਰੂਆਤ ਹੈ। ਇਹ ਐਜੀਟੇਸ਼ਨ ਇੱਕ ਅਸੀਂ ਐਗਜ਼ਾਮਪਲ ਫਿੱਟ ਕੀਤੀ ਹੈ। ਇਹ ਇਕੱਲਾ ਬਠਿੰਡਾ ਨਹੀਂ, ਇਹ ਪੰਜਾਬ ਦੇ ਵਿੱਚ ਵੀ ਸਾਡੇ ਵਪਾਰੀ ਵੀਰ ਗਏ, ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਲਈ ਲਾਮਬੰਦ ਕੀਤਾ ਜਾਊਗਾ। ਇਹ ਬਾਕੀ ਸ਼ਹਿਰਾਂ ਦੇ ਵਿੱਚ ਵੀ ਜੇ ਕੁਝ ਹੋਊਗਾ ਤਾਂ ਉਹ ਕੁਝ ਬਰਦਾਸ਼ਤ ਨਹੀਂ ਕੀਤਾ ਜਾਊਗਾ। ਧੰਨਵਾਦ।
ਜੋ ਤੁਹਾਡੀਆਂ ਸਾਰਿਆਂ ਦੀਆਂ ਮੰਗਾਂ ਹਨ, ਉਸ ਤਹਿਤ ਕਾਫੀ ਵਿਚਾਰ ਵਟਾਂਦਰਾ ਹੋਇਆ ਹੈ। ਉਸ ਤੋਂ ਬਾਅਦ ਕੁਝ ਡਿਸੀਜਨਸ ਵੀ ਲਏ ਗਏ ਐਂਡ ਮੈਨੂੰ ਜੋ ਅੱਜ ਹੁਕਮ ਹੋਇਆ ਕਿ ਇੱਥੇ ਆ ਕੇ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਦੱਸ ਦਿਆਂ ਕਿ ਤੁਹਾਡੀ ਸਾਰਿਆਂ ਦੀ ਮੰਗ ਅਨੁਸਾਰ ਜੋ ਹਾਊਸ ਦੀ ਮੀਟਿੰਗ ਹੈਗੀ ਹੈ, ਉਹ ਤੇਈ ਤਰੀਕ ਨੂੰ ਰੱਖੀ ਗਈ ਹੈ। ਸੋ ਹਾਊਸ ਦੀ ਮੀਟਿੰਗ ਫਾਈਨਲ ਹੋ ਗਈ ਹੈ। ਮੀਟਿੰਗ ਦੇ ਵਿੱਚ ਜਿਹੜਾ ਤੁਹਾਡਾ ਇਹ ਸਾਰਾ ਇਸ਼ੂ ਹੈ, ਉਸ ਦਾ ਏਜੰਡਾ ਵੀ ਰੱਖ ਦਿੱਤਾ ਗਿਆ ਹੈ। ਫਰਦਰ ਹਾਊਸ ਤੁਹਾਡੇ ਹੀ ਸਾਰਿਆਂ ਦਾ ਹਾਊਸ ਹੈ, ਜੋ ਵੀ ਉਸ ਦੇ ਵਿੱਚ ਡਿਸੀਜਨ ਹੋਏਗਾ, I am ਸ਼ੋਰ ਕਿ ਤੁਹਾਡੇ ਸਾਰਿਆਂ ਦੀ ਪ੍ਰੋਬਲਮ ਦਾ ਕੋਈ ਨਾ ਕੋਈ ਸੋਲੂਸ਼ਨ ਹੋਏਗਾ।
ਮੈਮ ਨੇ ਵੀ ਰਾਤ ਵਾਲੀ ਗੱਲ ਹੀ ਕੀਤੀ ਹੈ। ਰਾਤੀ ਵੀ ਇਹ ਸੇਮ ਗੱਲ ਜਿਹੜੀ ਹੈ, ਇਹ ਸਾਨੂੰ ਰਾਤੀ ਕਨਵੇ ਕੀਤੀ ਗਈ ਸੀ। ਮੈਮ ਨੇ ਉਹੀ ਕਾਪੀ ਪੇਸਟ ਕੀਤੀ ਹੈ। ਇਹ ਰਾਤੀ ਸਾਡੇ ਕੋਲੇ ਸਾਢੇ ਗਿਆਰਾਂ ਵਜੇ ਇਹ ਲੈਟਰ ਆਈ ਹੈ। ਸਾਢੇ ਗਿਆਰਾਂ ਵਜੇ ਇਹ ਲੈਟਰ ਆ ਚੁੱਕੀ ਸਾਡੇ ਕੋਲੇ, ਪਰ ਇਸ ਲੈਟਰ ਦੇ ਵੱਲੇ ਵੀ ਉਹੀ ਗੱਲ ਹੈ ਜਿਹੜੀ ਮੈਮ ਨੇ ਕਹੀ ਹੈ ਕਿ ਤੇਈ ਤਰੀਕ ਨੂੰ ਉਮੀਦ ਕਰਦੇ ਹਾਂ ਕਿ ਤੁਹਾਡਾ ਸਾਰਾ ਕੰਮ ਹੋ ਜਾਊਗਾ। ਕਨਫਰਮੇਸ਼ਨ ਕੋਈ ਨਹੀਂ, ਕਮਿਟਮੈਂਟ ਕੋਈ ਨਹੀਂ। ਹਾਂ, ਮਤਲਬ ਕੱਲ ਸਾਡੇ ਨਾਲ ਮੈਮ ਕੀ ਹੋਇਆ ਚਾਹੀਦਾ। I agree with you hundred percent sir.
ਹੀ ਨੁਮਾਇੰਦੇ
ਸਾਡੇ ਹੀ ਨੁਮਾਇੰਦਿਆਂ ਨੇ ਸਾਡੇ ਅਗੇਂਸਟ ਕੀਤਾ ਹੈ ਜੀ। ਹੁਣ ਸਾਰੇ ਜਿਹੜੇ ਕਹੀ ਜਾਂਦੇ ਐਂ ਕਰਤਾ, ਐਂ ਕਰਤਾ, ਕੱਲ ਜਿਹੜੇ ਸਾਈਨ ਕੀਤੇ ਐ, ਕੱਲ ਨੂੰ ਕੋਈ ਮੇਰੇ ਵਰਗਾ ਜੇ ਕੋਈ ਸਿਆਣਾ ਹੋਇਆ, ਪੰਜ ਬੰਦੇ ਹੀ ਲੈ ਜੂ ਚੱਕ ਕੇ ਉਹਨਾਂ ਚੋਂ, ਸਤਾਈਆਂ ਚੋਂ ਰਹਿ ਗਏ ਬਾਈ, ਬਾਈਆਂ ਨਾਲ ਸਾਡੀ ਕਹਾਣੀ ਖਤਮ ਹੋ ਜੂਗੀ, ਅਸੀਂ ਫੇਰ ਉੱਥੇ ਹੀ ਰਹਿ ਗਏ।
ਪਏਗਾ ਜੀ, ਜਦੋਂ ਤੁਸੀਂ ਚਿੱਠੀ ਤੋਰੀ ਹੈ ਤੁਹਾਡੇ
ਮੈਮ, ਉਸ ਚਿੱਠੀ ਉਸ ਚਿੱਠੀ ਦੇ ਅਗੇਂਸਟ ਹੀ ਸਾਰਾ ਕੁਝ ਕਰੋ ਤੁਸੀਂ, don't take vocal.
ਜੋ ਮੀਟਿੰਗ ਦੀ ਜਿੱਦਾਂ ਇਹ ਦਿਖਾ ਰਹੇ ਹੈ ਜੀ, ਮੀਟਿੰਗ ਦੀ ਆਲਰੇਡੀ ਚਿੱਠੀ ਤੁਹਾਨੂੰ ਸਾਰਿਆਂ ਨਾਲ ਸ਼ੇਅਰ ਕਰ ਦਿੱਤੀ ਗਈ ਹੈ। ਮੀਟਿੰਗ ਹਾਊਸ ਦੀ ਕਾਲ ਕਰ ਲਈ ਗਈ ਹੈ। ਵਿਸ਼ੇਸ਼ ਤੌਰ ਤੇ ਇਹ ਏਜੰਡਾ ਮੀਟਿੰਗ ਵਿੱਚ ਰੱਖਿਆ ਗਿਆ ਹੈ। ਜੋ ਹਾਊਸ ਦੇ ਸਾਰੇ ਜਣੇ, ਤੁਹਾਡੇ ਸਾਰਿਆਂ ਦੇ ਨੁਮਾਇੰਦੇ ਨੇ, ਉਹ ਡਿਸਾਈਡ ਕਰਨਗੇ, ਉਸੇ ਤਰ੍ਹਾਂ ਇਹ ਕਾਰਵਾਈ ਹੋ ਜਾਏਗੀ।
ਰੱਦ ਹੋਊਗਾ ਤੇਈ ਤਰੀਕ ਨੂੰ ਫੈਸਲਾ ਹੋ ਕੇ। ਹਾਂ, ਏਜੰਡਾ ਤਾਂ ਲੱਗ ਗਿਆ, ਰਾਤੀ ਆ ਗਏ ਸਾਢੇ ਗਿਆਰਾਂ ਵਜੇ ਸਾਡੇ ਕੋਲੇ।
ਸੋ ਏਜੰਡਾ ਲੱਗ ਚੁੱਕਿਆ ਹੈ, ਜੋ ਤੁਹਾਡੇ ਸਾਰੇ ਕਾਉਂਸਲਰਸ ਡਿਸਾਈਡ ਕਰਨਗੇ, ਹੋ ਜਾਏਗਾ ਜੀ।
ਠੀਕ ਹੈ ma'am, thank you very much for coming here. ਅਸੀਂ ਇਹ ਸਾਰੇ ਬੈਠੇ ਹਾਂ, ਸੋਚਦੇ ਹਾਂ ਕੀ ਕਰਨਾ ਅਸੀਂ। ਜਿਸ ਤਰ੍ਹਾਂ ਵੀ ਹੋਏਗਾ, will convey you. Sonu ji, Sonu ਭਈਆ, ਸੋਨੂ ਭਾਈ, ਮੈਮ ਮੈਮ ਨੂੰ ਰਿਲੀਵ ਕਰਦੇ ਹਾਂ ਆਪਾਂ, ਮੈਮ ਪਹੁੰਚਣ ਆਪਣੇ।
Specially come from a function ਜਿਹੜਾ ਆਪਣਾ।
I agree with you ma'am, ਅਸੀਂ ਵੀ ਸਾਰਾ ਕੁਝ ਛੱਡ।
ਇਹ ਮਿਊਨਿਸਪਲ ਕਾਰਪੋਰੇਸ਼ਨ ਦਾ ਤੇਈ ਤਰੀਕ ਦਾ ਹਾਊਸ ਦੀ ਮੀਟਿੰਗ ਦੀ ਕਾਲ ਦਾ ਠੇਕਾ ਰੱਦ ਕਰਨ ਸੰਬੰਧੀ ਸਬਜੈਕਟ ਹੈ ਤੇ ਉੱਪਰ ਵੇਰਵਾ ਹੈ ਜਿਹੜੇ ਸਾਨੂੰ ਐਮਸੀਆਂ ਨੇ, ਮੇਅਰ ਤੇ ਡਿਪਟੀ ਮੇਅਰ ਨੇ ਲਿਖ ਕੇ ਦਿੱਤਾ ਹੈਗਾ ਮੋਹਰਾਂ ਲਗਾ ਕੇ ਵੀ ਠੇਕਾ ਰੱਦ ਕੀਤਾ ਜਾਵੇ। ਉਹਦੇ ਵਿੱਚ ਇਹ ਨਹੀਂ ਲਿਖਿਆ ਵੀ ਕੋਈ ਨਿਯਮ ਬਦਲੇ ਜਾਣ, ਕਾਨੂੰਨ ਬਦਲੇ ਜਾਣ। ਉਹਨਾਂ ਨੇ ਸਾਫ਼ ਲਿਖਿਆ ਠੇਕਾ ਰੱਦ ਕੀਤਾ ਜਾਵੇ। ਸਾਰੇ ਐਮਸੀਆਂ ਨੇ ਇਹ ਲਿਖ ਕੇ ਦਿੱਤਾ ਆਪਾਂ ਨੂੰ। ਉਸ ਦੇ ਬਿਹਾਫ ਤੇ ਸਾਰੇ ਐਮਸੀਆਂ ਦਾ ਵੇਰਵਾ ਪਾ ਕੇ ਆਹ ਲੈਟਰ ਕਮਿਸ਼ਨਰ ਸਾਹਿਬ ਨੇ ਜਾਰੀ ਕਰਤਾ। ਤੇਈ ਤਰੀਕ ਨੂੰ ਹਾਊਸ ਦੀ ਮੀਟਿੰਗ ਦੇ ਵਿੱਚ ਸਪੈਸ਼ਲ ਤੌਰ ਤੇ ਇਹ ਏਜੰਡਾ ਰੱਖ ਕੇ ਇਹ ਠੇਕਾ ਰੱਦ ਕਰਾਇਆ ਜਾਊਗਾ। ਨਹੀਂ ਤਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਇਹ ਸਿਰਫ ਟ੍ਰੇਲਰ ਹੈ। ਇਹ ਤੋਂ ਬਾਅਦ ਅਸੀਂ ਭੁੱਖ ਹੜਤਾਲ ਤੇ ਚਾਹੇ ਮਰਨ ਵਰਤ ਤੇ। ਚੌਵੀ ਤਰੀਕ ਨੂੰ ਜੇ ਇਹ ਫੈਸਲਾ ਤੇਈ ਤਰੀਕ ਨੂੰ ਵਪਾਰੀਆਂ ਦੇ ਹੱਥ ਹੱਕ 'ਚ, ਸਾਡੇ ਭਰਾਵਾਂ ਦੇ ਹੱਕ 'ਚ ਨਾ ਹੋਇਆ, ਇਨਸਾਨੀਅਤ ਦੇ ਹੱਕ 'ਚ ਨਾ ਹੋਇਆ, ਤਾਂ ਅਸੀਂ ਭੁੱਖ ਹੜਤਾਲ ਤੇ ਬੈਠਣ ਤੋਂ ਬਾਅਦ ਮਰਨ ਵਰਤ ਤੱਕ ਵੀ ਬੈਠਾਂਗੇ, ਪਰ ਇਹਦਾ ਇੱਕ ਪਾਸਾ ਕਰਾਵਾਂਗੇ। ਅਸੀਂ ਡੀਸੀ ਸਾਹਿਬ ਦੀ ਸਿਰਫ ਇਸ ਗੱਲ ਦੀ ਇੱਜ਼ਤ ਕੀਤੀ ਕਿ ਉਹਨਾਂ ਨੇ ਆਪਣਾ ਏਕਾ, ਆਪਣਾ ਹਜੂਮ ਦੇਖਦੇ ਹੋਏ ਰਾਤ ਨੂੰ ਗਿਆਰਾਂ ਵਜੇ ਤੱਕ, ਸਵਾ ਗਿਆਰਾਂ ਵਜੇ ਤੱਕ ਬੈਠ ਕੇ ਇਹ ਲਈ ਕੰਮ ਕਰਵਾਏ ਹੈਗੇ ਆ। ਇਹ ਨੋਟੀਫਿਕੇਸ਼ਨਾਂ ਕੱਲ ਕੱਲ ਦੇ ਦਿਨ ਦੇ ਵਿੱਚ ਤਿਆਰ ਕਰਵਾਈਆਂ ਉਹਨਾਂ ਨੇ। ਇਹ ਆਪਣੀ ਸੰਘਰਸ਼ ਦੇ ਲਈ, ਜਿੱਤ ਦੇ ਲਈ ਇੱਕ ਵੱਡੀ ਚੀਜ਼ ਹੈ ਤੇ ਤੁਸੀਂ ਸਾਰੇ ਦੋਸਤੋ, ਆਪਾਂ ਐਵੇਂ ਹੀ ਇਕੱਠੇ ਰਵਾਂਗੇ।